ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ ਭੈਣ ਨੇ, ਠੀਕ ਹੈ ਨਾ। ਲਓ ਜੀ, ਕੱਦ ਕਾਠ ਠੀਕ ਹੈ ਜੀ, ਠੀਕ ਹੈ। ਲਿਆ ਆਪਣਾ ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੇ ਦਾ, ਲਾਉਣ ਲੱਗ ਗਈ। ਕਿੰਨੇ ਭੈਣ ਦੱਸੇ ਦੇਣੇ ਨੇ?
ਅੱਠ ਦਿਨ ਬਾਕੀ ਨੇ ਵੀਰੇ।
ਅੱਠ ਦਿਨ ਬਾਕੀ ਭਰਾ, ਅੱਠ ਦਿਨ ਬਾਕੀ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਉੱਗੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਭੈਣ ਕੋਲ ਦੋ ਗਾਵਾਂ ਸੂਣ ਵਾਲੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਕਰਦੇ ਆਪਾਂ ਭੈਣ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਭੈਣ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ?
ਨਿਰਮਲ ਕੌਰ, ਪਿੰਡ ਉੱਗੋਕੇ, ਜ਼ਿਲ੍ਹਾ ਬਰਨਾਲਾ। ਊਂ ਵੈਸੇ ਨਿੰਮੋ ਕਹਿੰਦੇ ਨੇ।
ਠੀਕ ਹੈ ਜੀ। ਹਾਂਜੀ ਭੈਣ ਜੀ, ਪਹਿਲੀ ਵਾਰ ਦੀ ਜਾਣਕਾਰੀ ਦਿਓ ਜੀ।
ਇਹ ਵੀਰੇ ਪੈਂਤੀ ਪਲੱਸ ਦੁੱਧ ਕੱਢਿਆ ਨੇ, ਦੂਜੇ ਸੂਏ ਸੂੰਦੀ ਏ ਤੇ ਫਾਰਮ ਚੋਂ ਆਈ ਹੋਈ ਏ ਤੇ ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਇਹਦਾ।
ਹਾਂਜੀ ਹਾਂਜੀ ਹਾਂਜੀ। ਇੱਕ ਲੱਖ ਤੀਹ ਹਜ਼ਾਰ, ਠੀਕ ਆ। ਕਿੰਨੇ ਦਿਨ ਬਾਕੀ ਭੈਣੇ ਦੇ?
ਅੱਠ ਦਿਨ ਪਏ ਨੇ ਵੀਰੇ।
ਤੋਰ ਦੋ ਭੈਣੇ ਨੂੰ ਮਾੜਾ ਜਿਹਾ।
ਤੋਰਨੇ ਵੀਰੇ, ਤੋਰਨੇ।
ਲਓ ਜੀ, ਕਰਮਾਂ ਵਾਲੀ ਦਾ ਕੱਦ ਬੈੱਡ, ਪੂਰੀ ਜਾਤ ਵਾਲੀ ਗਾਂ ਫਾਰਮ ਚ ਲਿਆਂਦੀ ਭੈਣ ਕਹਿੰਦੀ, ਠੀਕ ਹੈ ਨਾ। ਲਓ ਜੀ, ਤੁਹਾਨੂੰ ਦਿਖਾਉਣੇ ਕਰਮਾਂ ਵਾਲੀ ਦਾ ਤੋਰਾ। ਲਓ ਜੀ, ਇੱਕ ਲੱਖ ਤੀਹ ਹਜ਼ਾਰ ਰੁਪਏ ਰੇਟ ਮੰਗਿਆ ਭੈਣ ਨੇ, ਠੀਕ ਹੈ ਨਾ। ਲਓ ਜੀ, ਕੱਦ ਕਾਠ ਠੀਕ ਹੈ ਜੀ, ਠੀਕ ਹੈ। ਲਿਆ ਆਪਣਾ ਮੋੜ ਲਿਓ। ਲਓ ਜੀ, ਚੈੱਕ ਕਰ ਸਕਦੇ ਤੋਰਾ ਤਾਰਾ ਕਰਮਾਂ ਵਾਲੇ ਦਾ, ਲਾਉਣ ਲੱਗ ਗਈ। ਕਿੰਨੇ ਭੈਣ ਦੱਸੇ ਦੇਣੇ ਨੇ?
ਅੱਠ ਦਿਨ ਬਾਕੀ ਨੇ ਵੀਰੇ।
ਅੱਠ ਦਿਨ ਬਾਕੀ ਭਰਾ, ਅੱਠ ਦਿਨ ਬਾਕੀ। ਭੈਣੇ ਮਾੜਾ ਮੋਟਾ ਹੋਰ ਮਾਨਤਾਨ ਹੋ ਜੂ?
ਕੋਈ ਨਾ, ਜ਼ਰੂਰ ਕਰਾਂਗੇ ਬਾਈ।
ਠੀਕ ਹੈ ਜੀ, ਠੀਕ ਹੈ। ਲਓ ਜੀ, ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਕਰਮਾਂ ਵਾਲੀ ਦਾ, ਲੇਵਾ ਲੂਵਾ ਦੇਖ ਸਕਦੇ ਹੋ। ਲਓ ਜੀ, ਚੰਗੀ ਪਲੀ ਪਲੋਸੀ ਆ। ਲੈ ਚਲੋ ਭਰਾ, ਰੇਟ ਭੈਣ ਨੇ ਆਪਾਂ ਨੂੰ ਦੱਸਤਾ ਭਰਾ, ਠੀਕ ਹੈ ਨਾ। ਭੈਣ ਨਾਲ ਜ਼ਰੂਰ ਕਨੈਕਟ ਕਰੋ ਜੀ। ਠੀਕ ਹੈ ਜੀ। ਹਾਂਜੀ ਭੈਣ ਜੀ, ਅਗਲੀ ਵੈੜ ਦੀ ਜਾਣਕਾਰੀ ਦਿਓ।
ਅਗਲੀ ਵੀਰੇ ਇਹ ਵੀ ਲੈਂਦੀ ਹੈ ਬਸ ਅੱਠ ਤੇ ਛੇ ਲਊਗੀ, ਹਫ਼ਤਾ ਲੈ ਜੂਗੀ ਬਸ।
ਹਫਤਾ। ਹਾਂਜੀ
ਤੇ ਊਂ ਚਵਾਈ ਚੂਈ ਦੀ ਚੰਗੀ ਹੈ, ਪੂਰੀ ਸੀਲ ਠੰਡੀ ਹੈ।
ਹਾਂਜੀ। ਰੇਟ ਖਿੱਚ ਕੇ ਜੀ।
ਆ ਰੇਟ ਵੀਰੇ ਪਚਵੰਜਾ ਹਜ਼ਾਰ।
ਰੇਟ ਪਚਵੰਜਾ ਹਜ਼ਾਰ। ਲਓ ਭਰਾ, ਇਹਨੂੰ ਤੋਰ ਦਿਓ।
ਆ ਤੋਰ ਕੇ ਦਿਖਾ ਦੇ ਵੀ, ਤੋਰ ਦੇ ਬਾਹਰ ਕੱਢ ਕੇ।
ਲਓ ਜੀ, ਢਿੱਲਾ ਢੁੱਲਾ ਕਾਫੀ ਆ। ਲਓ ਜੀ, ਲਓ ਜੀ, ਫੇਸ ਚੈੱਕ ਕਰ ਸਕਦੇ ਹੋ। ਲੈ ਚਲੋ, ਲੈ ਚਲੋ ਭਰਾ, ਲੈ ਚਲੋ। ਲਓ ਜੀ, ਲਾਉਣ ਲੱਗੀ ਕਰਮਾਂ ਵਾਲੀ। ਪਿਛਲੇ ਸੂਏ ਭੈਣੇ ਕਿੰਨਾ ਦੁੱਧ ਸੀ ਇਹਦੇ?
ਇਹ ਚੌਦਾਂ ਕਿਲੋ ਹੁੰਦੀ ਬਾਈ।
ਚੌਦਾਂ ਲੀਟਰ ਦੁੱਧ ਸੀ ਪਿਛਲੇ ਸੂਏ, ਠੀਕ ਹੈ ਨਾ। ਲਓ ਜੀ, ਲਿਆ ਬਾਈ, ਮੋੜ ਲਿਆ, ਬਸ ਬਹੁਤ ਆ। ਲਿਓ ਜੀ, ਲਿਓ। ਲਓ ਜੀ, ਥਣ ਥੋੜੇ ਵਧੀਆ ਲੱਗਿਆ ਵਾ। ਦੂਜੇ ਸੂਏ ਸੁਣੀ,
ਪਹਿਲੇ ਸੂਏ ਚੌਦਾਂ ਪੰਦਰਾਂ।
ਠੀਕ ਆ। ਇਹ ਜਰਸੀ ਜੀ ਆ ਗਈ? ਹਾਂ, ਐਚ ਐਫ ਆ। ਲਓ ਜੀ, ਚੈੱਕ ਕਰ ਸਕਦੇ, ਕੱਦ ਦੇ ਹਿਸਾਬ ਨਾਲ ਜੱਜਮੈਂਟ ਕਰ ਸਕਦੇ ਬਾਈ ਦੇ, ਠੀਕ ਹੈ ਨਾ।
ਹਾਂਜੀ ਬਾਈ, ਤਿੰਨ ਨੰਬਰ ਤੇ ਦੱਸੋ ਜੀ ਜਾਣਕਾਰੀ।
ਇਹ ਵੀਰੇ ਦਸ ਕਿਲੋ ਦੁੱਧ ਦਿੰਦੀ ਏ, ਡੇਢ ਮਹੀਨੇ ਦੀ ਗੱਭਣ, ਟੀਕਾ ਭਰਾਇਆ ਆਪਣਾ।
ਹਾਂਜੀ, ਠੀਕ ਆ।
ਹਾਂ, ਤੇ ਤਰਵੰਜਾ ਹਜ਼ਾਰ ਰੇਟ ਇਹਦਾ।
ਤੇ ਰੇਟ ਭੈਣੇ? ਲਓ ਜੀ, ਚੈੱਕ ਕਰ ਸਕਦੇ, ਕੱਦ ਕਾਠ ਸੁੱਖ ਨਾਲ ਸੋਹਣਾ ਤੇ ਡੇਢ ਮਹੀਨਾ ਟੀਕਾ ਭਰਾ, ਚੈੱਕ ਝਲੇ ਆਉਂਦੀ ਨਹੀਂ। ਵੈਸੇ ਉਮੀਦ ਹੈਗੀ ਵੀ ਰਹਿਣ ਦੀ ਉਮੀਦ ਹੈਗੀ ਆ, ਬਾਕੀ ਪਤਾ ਵੀ ਡੇਢ ਮਹੀਨੇ ਬਾਅਦ ਦੋ ਕੁ ਮਹੀਨਿਆਂ ਦੀ ਚੈੱਕ ਹੁੰਦੀ ਹੈ ਨਾ।
ਹਾਂ ਹਾਂ ਪੱਕਾ।
ਤੇ ਤੋਰ ਦੋ ਬਾਈ ਯਾਰ, ਇਹਨੂੰ ਵੀ ਚੈੱਕ ਕਰਵਾ ਦਈਏ ਪਤਾ ਤੇਰਾ ਕਰਮਾਂ ਵਾਲੀ ਦਾ ਲੱਗਦੇ ਉੱਥੇ ਸਾਰਾ। ਠੀਕ ਹੈ, ਠੀਕ ਹੈ। ਚਾਹੇ ਦੋ ਡੰਗ ਚੋਲੇ ਭੈਣੇ?
ਉਹ ਮੈਂ ਵੀਹ ਟਾਈਮ ਜੋ ਬਾਈ।
ਠੀਕ ਹੈ ਜੀ, ਠੀਕ। ਲਓ ਜੀ, ਉਧਰ ਲੈ ਚੱਲ ਬਾਈ, ਉਧਰ ਲੈ ਚੱਲ, ਚੱਲ ਉਧਰ ਲਿਓ। ਲਓ ਜੀ, ਚੰਗਾ ਕੱਦ ਬੇਟਾ। ਲਓ ਜੀ, ਲਓ ਜੀ, ਪੂਰਾ ਤਾਰਾ ਥਣ ਥੁਣ ਕਰਮਾਂ ਵਾਲੀ ਦਾ ਸੋਹਣਾ। ਲਿਓ ਬਈ, ਮੋੜ ਲਿਓ। ਲਓ ਜੀ, ਲੇਵਾ ਪਸ਼ੂ ਨੂੰ ਜ਼ੂਮ ਕਰਕੇ ਵਿਖਾ ਦਾਂਗੇ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਥਣ, ਇਧਰਲੀ ਸਾਈਡ ਚੈੱਕ ਕਰ ਸਕਦੇ। ਠੀਕ ਹੈ ਜੀ। ਲਓ ਜੀ, ਤਿੰਨ ਗਾਵਾਂ ਭੈਣ ਕੋਲ, ਠੀਕ ਹੈ ਨਾ, ਦੋ ਗੱਬਣ, ਇੱਕ ਤੋਕੜ, ਇੱਕ ਤੇ ਟੀਕਾ ਭਰਾਇਆ ਵਾ। ਭੈਣ ਜੀ ਨਾਲ ਜਰੂਰ ਕੰਟੈਕਟ ਕਰੋ, ਠੀਕ ਹੈ ਜੀ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਭਰਾ ਬਣ ਕੇ ਕਰ ਦਿਆ ਕਰੋ। ਵੀਡੀਓ ਦੇਖਣ ਲਈ ਭੈਣ ਭਰਾਵਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Okay, bye.